ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜੁੜਿਆ ਜੀ ਇੱਕ ਹੋਰ ਵੀਡੀਓ ਲੈ ਕੇ ਮੈਂ ਗੁਰਿੰਦਰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਵੀ ਹਰ ਵਾਰ ਵਾਂਗੂ ਇੱਕ ਮੋਟੀਵੇਸ਼ਨਲ ਐਪੀਸੋਡ ਆ, ਜਿਹੜਾ ਅੱਜ ਦਾ ਵਿਸ਼ਾ ਤੁਹਾਨੂੰ ਬਹੁਤ ਚੰਗਾ ਲੱਗੂਗਾ, ਅਲੱਗ ਲੱਗੂਗਾ ਤੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਊਗਾ ਜਿਹੜਾ ਅੱਜ ਦਾ ਟੌਪਿਕ ਮੈਂ ਛੇੜਦਾ ਵਾਂ। ਮੈਂ ਤਾਂ ਅਕਸਰ ਕਹਿੰਦਾ ਵੀ ਮੈਨੂੰ ਕੋਈ ਵੀ ਗੱਲ ਕਿਤੋਂ ਮਿਲ ਜਾਂਦੀ ਆ ਚੰਗੀ, ਤਾਂ ਇਹ ਜ਼ਰੂਰੀ ਨਹੀਂ ਕਿ ਮੈਂ ਉਹਦੀ ਕਾਪੀ ਕਰ ਰਿਹਾ, ਮੈਂ ਆਪਣੇ ਅੰਦਾਜ਼ ਦੇ ਵਿੱਚ ਉਹ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਮੈਂ ਆਪ ਸਿੱਖ ਰਿਹਾ ਤੁਹਾਡੇ ਨਾਲ ਨਾਲ। ਮੈਂ ਬੋਲ ਕੇ ਸਿੱਖ ਰਿਹਾ ਤੇ ਤੁਸੀਂ ਸੁਣ ਕੇ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇਹਦੇ ਵਿੱਚ ਕੋਈ ਵੀ ਹਰਜ ਨਹੀਂ, ਆਪਾਂ ਚੰਗੀਆਂ ਗੱਲਾਂ ਜੇ ਕਰ ਰਹੇ ਹਾਂ, ਤੁਸੀਂ ਚੰਗੀਆਂ ਗੱਲਾਂ ਸੁਣ ਰਹੇ ਹੋ, ਸਕੂਨ ਮਹਿਸੂਸ ਕਰ ਰਹੇ ਹੋ, ਇਸ ਤੋਂ ਉੱਤੇ ਕੀ ਹੋਊਗਾ। ਅੱਜ ਦੇ ਵਿਸ਼ੇ ਤੇ ਆਉਂਦੇ ਹਾਂ ਜੀ। ਆਪਾਂ ਨਾ ਅਕਸਰ ਇਹ ਗੱਲਾਂ ਕਰਦੇ ਹੁੰਨੇ ਆ ਵੀ ਜੋ ਸਾਡੀ ਕਿਸਮਤ 'ਚ ਲਿਖਿਆ ਉਹ ਹੋ ਕੇ ਰਹਿਣਾ। ਪਰ ਅੱਜ ਤਿੰਨ ਗੱਲਾਂ ਤੁਹਾਨੂੰ ਦੱਸਣੀਆਂ ਨੇ ਕਿ ਜੇ ਤੁਸੀਂ ਇਹ ਸਹੀ ਰੱਖੋਗੇ ਜ਼ਿੰਦਗੀ 'ਚ, ਤੁਸੀਂ ਆਪਣੀ ਕਿਸਮਤ ਬਦਲ ਲਓਗੇ, ਜਾਂ ਕਹਿ ਲਓ ਕਿ ਇਹ ਤਿੰਨ ਕੰਮਾਂ ਦੇ ਉੱਤੇ ਹੀ ਤੁਹਾਡੀ ਕਿਸਮਤ ਆ ਜਿਹੜੀ ਉਹ ਨਿਰਭਰ ਕਰਦੀ ਆ। ਇਹ ਗੱਲਾਂ ਮੈਂ ਨਹੀਂ, ਇਹ ਸਾਡੇ ਗੁਰੂ ਮਹਾਰਾਜ ਵੀ ਕਹਿੰਦੇ ਨੇ, ਗੁਰਬਾਣੀ ਵੀ ਇਹੀ ਗੱਲ ਸਾਨੂੰ ਸਿਖਾਉਂਦੀ ਆ ਤੇ ਉਹਦੇ ਵਿੱਚ ਇੱਕ ਬਿਲਕੁਲ ਨਿਮਾਣੀ ਜਿਹੀ ਕੋਸ਼ਿਸ਼, ਬਿਲਕੁਲ ਤੁੱਛ ਜਿਹੀ ਇੱਕ ਕੋਸ਼ਿਸ਼ ਮੇਰੇ ਵੱਲੋਂ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਸਾਹਮਣੇ ਪੇਸ਼ ਕਰਨੀ ਆ। ਕਿਹੜੀਆਂ ਨੇ ਉਹ ਤਿੰਨ ਗੱਲਾਂ? ਆਜੋ ਜੀ ਕਰਦੇ ਹਾਂ ਗੱਲ। ਪਹਿਲੀ ਗੱਲ ਆ ਜੀ ਜਿਹੜੀ ਤੁਸੀਂ ਹਮੇਸ਼ਾ ਸਹੀ ਰੱਖਣੀ ਆ, ਆਪਣੀ ਸੋਚ, ਜਾਣੀ ਕਿ ਆਪਣੀਆਂ ਜਿਹੜੀਆਂ ਇੰਟੈਂਸ਼ਨਸ ਨੇ ਅੰਦਰਲੀਆਂ, ਉਹ ਸਹੀ ਰੱਖਣੀਆਂ ਨੇ। ਉਦਾਹਰਨ ਦੇ ਦਿੰਦਾ, ਆਪਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਖਾਸ ਤੌਰ ਤੇ, ਵੈਸੇ ਤਾਂ ਸ਼ੁਰੂ ਤੋਂ ਇਹ ਕੰਮ ਚੱਲਦਾ ਆਇਆ ਕਿ ਆਪਾਂ ਮੂੰਹ ਦੇ ਮਿੱਠੇ ਆ, ਦਿਲ ਦੇ ਵਿੱਚ ਖੋਟ ਰੱਖਦੇ ਆ। ਅਸੀਂ ਵੀ ਰੱਖਦੇ ਆ ਤੇ ਜੋ ਸਾਡੇ ਨਾਲ ਵਰਤ ਰਿਹਾ ਵਾ ਸਾਡੀ ਜ਼ਿੰਦਗੀ 'ਚ ਉਹ ਵੀ ਰੱਖਦਾ। ਤੁਹਾਡਾ ਕੋਈ ਮਿੱਤਰ ਆ, ਤੁਹਾਡਾ ਕੋਈ ਰਿਸ਼ਤੇਦਾਰ ਆ, ਸਰਕਲ ਦੇ ਵਿੱਚ ਕੋਈ ਵੀ ਇਨਸਾਨ ਆ ਜਿਹਨੂੰ ਤੁਸੀਂ ਰੋਜ਼ ਮਿਲਦੇ ਹੋ ਜਾਂ ਕਦੇ-ਕਦੇ ਮਿਲਦੇ ਹੋ, ਫੋਨ ਤੇ ਗੱਲ ਕਰਦੇ ਹੋ ਜਾਂ ਸਾਹਮਣੇ ਬਹਿ ਕੇ ਗੱਲ ਕਰਦੇ ਹੋ, ਕਈ ਵਾਰੀ ਦੇਖਿਆ ਆਪਾਂ ਨਾ ਮੂੰਹ ਦੇ ਉੱਤੇ ਤਾਰੀਫ ਕਰੀ ਜਾਂਦੇ ਆ ਬੰਦੇ ਦੀ ਵੀ ਤੂੰ ਬਹੁਤ ਚੰਗਾ ਵਾ ਯਾਰ, ਤੇਰੇ ਵਰਗਾ ਬੰਦਾ ਹੀ ਕੋਈ ਨਹੀਂ, ਪਰ ਅੰਦਰ ਉਹਨੂੰ ਗਾਲਾਂ ਕੱਢ ਰਹੇ ਹੁੰਦੇ ਆ, ਅੰਦਰੋਂ ਉਹਦਾ ਬੁਰਾ ਮੰਗ ਰਹੇ ਹੁੰਦੇ ਆ। ਵੀ ਜੇ ਕੋਈ ਬੰਦਾ ਤਰੱਕੀ ਕਰਦਾ, ਮੂੰਹ ਦੇ ਉੱਤੇ ਆਪਾਂ ਕਹਿੰਦੇ ਆ, ਮੂੰਹੋਂ ਆਪਾਂ ਕੀ ਕਹਿੰਦੇ, ਯਾਰ ਸਾਨੂੰ ਬਹੁਤ ਖੁਸ਼ੀ ਹੋਈ ਵੀ ਤੂੰ ਇਸ ਮੁਕਾਮ ਤੇ ਪਹੁੰਚ ਗਿਆ, ਪਰ ਅੰਦਰੋਂ ਜੈਲਸ ਕਰ ਰਹੇ ਹੁੰਦੇ ਆ, ਅੰਦਰੋਂ ਬਦਦੁਆ ਉਹਨੂੰ ਦੇ ਰਹੇ ਹੁੰਦੇ ਆ ਵੀ ਯਾਰ ਇਹ ਕਿਉਂ ਪਹੁੰਚ ਗਿਆ, ਰੱਬ ਇਹਨੂੰ ਥੱਲੇ ਸੁੱਟ ਦੇ। ਇਹ ਗੱਲਾਂ ਨਾ ਤੁਸੀਂ ਸਾਰਿਆਂ ਤੋਂ ਲੁਕੋ ਸਕਦੇ ਹੋ, ਪਰ ਉਸ ਪਰਮਾਤਮਾ ਤੋਂ ਨਹੀਂ ਲੁਕੋ ਸਕਦੇ ਜੋ ਅਸੀਂ ਸੋਚ ਰਹੇ ਹਾਂ। ਸੋ ਜਾਣੀ ਜਾਣ ਆ, ਇਹ ਜਿਹੜੀਆਂ ਤੁਹਾਡੇ ਅੰਦਰਲੀਆਂ ਇੰਟੈਂਸ਼ਨਸ ਨੇ, ਤੁਸੀਂ ਸਾਹਮਣੇ ਵਾਲੇ ਨੂੰ ਜੇ ਨਹੀਂ ਸ਼ੋਅ ਕਰ ਰਹੇ, ਪਰਮਾਤਮਾ ਜਾਣ ਰਿਹਾ। ਸੋ ਇਹ ਕੋਸ਼ਿਸ਼ ਕਰਨੀ ਆ ਕਦੇ ਵੀ ਜਿਹੜੀਆਂ ਸਾਡੇ ਅੰਦਰਲੀਆਂ ਗੱਲਾਂ ਨੇ ਤੇ ਬਾਹਰਲੀਆਂ ਗੱਲਾਂ 'ਚ ਫਰਕ ਨਾ ਹੋਵੇ।
ਇਹ ਕੋਸ਼ਿਸ਼ ਜ਼ਰੂਰ ਕੀਤੀ ਜਾ ਸਕਦੀ ਆ ਤੇ ਤੁਹਾਡਾ ਜਿਹੜਾ ਇਹ ਪਹਿਲਾ ਕੰਮ ਆ ਜਿਹੜਾ ਉਹ ਸਹੀ ਹੋ ਜਾਊਗਾ। ਦੂਜੀ ਗੱਲ ਕਿਹੜੀ ਸਹੀ ਰੱਖਣੀ ਆ ਜੀ? ਆਪਣੇ ਬੋਲਾਂ ਨੂੰ ਸਹੀ ਰੱਖਣਾ। ਕਿੱਦਾਂ? ਜਿੱਦਾਂ ਇਹ ਪਹਿਲੇ ਪੁਆਇੰਟ 'ਚ ਤਾਂ ਮੈਂ ਕਲੀਅਰ ਕਰ ਹੀ ਦਿੱਤਾ ਕਿ ਸੋਚ ਵੀ ਸਹੀ ਰੱਖਣੀ ਆ, ਬੋਲ ਵੀ ਸਹੀ ਰੱਖਣੇ ਆ। ਪਰ ਕਈ ਬੰਦੇ ਬੋਲ ਹੀ ਸਹੀ ਨਹੀਂ ਰੱਖਦੇ। ਉਹ ਬੰਦੇ ਜਿਹੜੇ ਆ ਨਾ ਵੀ ਹੁਣ ਉਹ ਤਾਂ ਹੋ ਗਏ ਦੋਗਲੇ, ਜਿਨ੍ਹਾਂ ਬਾਰੇ ਮੈਂ ਪਹਿਲਾਂ ਗੱਲ ਕੀਤੀ, ਅੰਦਰੋਂ ਕੁਝ ਹੋਰ ਨੇ, ਬਾਹਰੋਂ ਕੁਝ ਹੋਰ ਨੇ। ਪਰ ਜਿਹੜੇ ਆ ਦੂਜੇ ਨੰਬਰ ਵਾਲੇ ਨੇ, ਇਹ ਇਹਨਾਂ ਨੂੰ ਬੋਲਣ ਦਾ ਹੀ ਚੱਜ ਨਹੀਂ ਹੁੰਦਾ। ਇਹ ਕਿਸੇ ਨੂੰ ਬੰਦੇ ਨੂੰ ਇਹ ਕਹਿ ਲਓ ਵੀ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਇਹਨਾਂ ਨੂੰ ਹੰਕਾਰ ਬੜਾ ਹੁੰਦਾ, ਇਹਨਾਂ ਨੂੰ ਆਪਣੀ ਕਿਸੇ ਚੀਜ਼ ਦੇ ਉੱਤੇ ਮਾਣ ਬਹੁਤ ਹੁੰਦਾ, ਭਾਵੇਂ ਉਹ ਪੈਸੇ ਦਾ ਮਾਣ ਹੋਵੇ, ਸ਼ੋਹਰਤ ਦਾ ਮਾਣ ਹੋਵੇ, ਆਪਣੀ ਤਾਕਤ ਦਾ ਮਾਣ ਹੋਵੇ, ਕਿਸੇ ਵੀ ਤਰ੍ਹਾਂ ਦਾ ਮਾਣ ਹੋ ਸਕਦਾ। ਤੇ ਬਹੁਤ ਗਲਤ ਸ਼ਬਦ ਕਿਸੇ ਨੂੰ ਵੀ ਇਹ ਵਰਤਦੇ ਨੇ। ਕਿਸੇ ਗਰੀਬ ਨੂੰ ਉੱਦਾਂ ਹੀ ਉਹਦਾ ਮਜ਼ਾਕ ਉਡਾ ਦੇਣਗੇ। ਕਿਸੇ ਹੋਟਲ 'ਚ ਗਏ ਆ ਬੰਦੇ, ਵੇਟਰ ਨੂੰ ਬੁਲਾਉਣ ਦੀ ਉਹਨਾਂ ਨੂੰ ਅਕਲ ਨਹੀਂ, ਜਾਂ ਤੂੰ ਕਰਕੇ ਹਮੇਸ਼ਾ ਗੱਲ ਕਰਨੀ, ਜਾਂ ਰੋਹਬ ਪਾਉਣਾ ਕਿਸੇ ਤੇ, ਹੈ ਨਾ। ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਤੁਹਾਡੀਆਂ ਨੋਟ ਹੋਈ ਜਾਂਦੀਆਂ ਨੇ, ਉਹਦੇ ਉਹਦੀ ਜਿਹੜੀ ਡਾਇਰੀ ਆ ਨਾ, ਉਹਦੇ ਵਿੱਚ ਸਭ ਕੁਝ ਨੋਟ ਹੋ ਰਿਹਾ। ਤੁਹਾਡੀ ਛੋਟੀ ਛੋਟੀ ਗੱਲ, ਕਿਸੇ ਦਾ ਭਲਾ ਕਰ ਰਹੇ ਹੋ ਉਹ ਵੀ ਗੱਲ ਨੋਟ ਹੋ ਰਹੀ ਆ, ਤੇ ਕਿਸੇ ਦਾ ਤੁਸੀਂ ਮਾੜਾ ਕਰ ਰਹੇ ਹੋ ਉਹ ਵੀ ਨੋਟ ਹੋ ਰਹੀ ਆ। ਤੇ ਇਹ ਸਾਰਾ ਕੁਝ ਤੁਹਾਨੂੰ ਮਿਲਣਾ ਜੀ ਤੁਹਾਡੀ ਕਿਸਮਤ ਬਣ ਕੇ। ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ ਕਿ ਜਿਹੜੇ ਬੋਲ ਨੇ ਉਹ ਕਿਸੇ ਨੂੰ ਹਰਟ ਨਾ ਕਰਨ। ਇਹ ਜਿਹੜੀ ਆ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ ਇਨਸਾਨ ਹੋਣ ਦੇ ਨਾਤੇ। ਤੀਜੀ ਚੀਜ਼ ਕਿਹੜੀ ਸਹੀ ਰੱਖਣੀ ਆ? ਸਾਡਾ ਕਰਮ, ਸਾਡਾ ਐਕਸ਼ਨ, ਸਾਡੀ ਜਿਹੜੀ ਐਕਟੀਵਿਟੀ ਆ ਪ੍ਰੈਜ਼ੈਂਟ ਦੀ। ਇਹਨੂੰ ਕਈ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ। ਇੱਕ ਤਾਂ ਕਰਮ ਹੋ ਗਏ ਕਿ ਤੁਸੀਂ ਜਿੱਦਾਂ ਮੈਂ ਕਿਹਾ ਦੂਜਿਆਂ ਦਾ ਭਲਾ ਕਰੋ, ਇਹ ਉਮੀਦ ਵੀ ਨਾ ਰੱਖੋ ਕਿ ਉਹ ਵੀ ਆ ਕੇ ਤੁਹਾਡਾ ਭਲਾ ਕਰੇ। ਜਾਂ ਤੁਸੀਂ ਅੱਜ ਕੱਲ੍ਹ ਆਪਾਂ ਸਾਰੀ ਚਲੋ ਇਹ ਸੋਚਦੇ ਆ ਨਾ ਵੀ ਮੈਂ ਨਹੀਂ ਯਾਰ ਕਿਸੇ ਦਾ ਭਲਾ ਕਰਨਾ, ਭਲਾ ਕਰਕੇ ਕੁਝ ਨਹੀਂ ਮਿਲਿਆ। ਆਪਾਂ ਲੈਣਾ ਕੀ ਆ? ਭਲਾ ਉੱਥੇ ਕਰੋ ਜਿੱਥੇ ਤੁਸੀਂ ਰਿਟਰਨ ਨਹੀਂ ਚਾਹੁੰਦੇ। ਬਸ ਕਰਤਾ ਤੇ ਕਹਿੰਦੇ ਆ ਵੀ ਖੂਹ 'ਚ ਪਾਤਾ, ਬਸ ਭੁੱਲ ਜਾਓ। ਤੁਸੀਂ ਆਪਣੇ ਵੱਲੋਂ ਆਪਣੀ ਇਨਰ ਸੈਟਿਸਫੈਕਸ਼ਨ ਲਈ, ਆਪਣੀ ਤਸੱਲੀ ਲਈ, ਆਪਣੇ ਸਕੂਨ ਦੇ ਲਈ ਕਿਸੇ ਦੀ ਮਦਦ ਕਰਤੀ, ਇਹ ਉਮੀਦ ਨਾ ਕਰੋ ਕਿ ਕੱਲ੍ਹ ਨੂੰ ਉਹ ਵੀ ਆ ਕੇ ਤੁਹਾਡੀ ਮਦਦ ਕਰੂਗਾ। ਫਿਰ ਤੁਸੀਂ ਸੁਖੀ ਵੀ ਰਹੋਗੇ। ਤੇ ਇਹੀ ਅੱਜ ਕੱਲ੍ਹ ਤਰੀਕਾ ਵਾ ਆਪਣੇ ਆਪ ਨੂੰ ਜਿਹੜਾ ਇੱਕ ਰਿਲੈਕਸ ਫੀਲ ਕਰਾਉਣ ਦਾ। ਇੱਕ ਕਰਮ ਆ ਕਿ ਅਸੀਂ ਮਿਹਨਤ ਕਰਨੀ ਆ, ਹੱਥੀਂ ਕਿਰਤ ਜਿਹੜੀ ਕਰਨੀ ਆ ਉਹ ਚੰਗੀ ਕਰੋ, ਉਹ ਹਾਰਡ ਵਰਕ ਕਰੋ, ਮਿਹਨਤ ਕਰੋ ਤੇ ਕਦੇ ਵੀ ਹੌਸਲਾ ਨਾ ਛੱਡੋ। ਜੇ ਕਾਮਯਾਬੀ ਨਹੀਂ ਮਿਲ ਰਹੀ, ਇਹ ਨਹੀਂ ਕਿ ਆਪਾਂ ਕਿਰਤ ਕਰਨੀ ਛੱਡ ਦਈਏ, ਹੱਥ ਤੇ ਹੱਥ ਧਰ ਕੇ ਬਹਿ ਜਾਈਏ, ਫਿਰ ਉਹਦਾ ਰਿਜ਼ਲਟ ਕਿੱਦਾਂ ਮਿਲੂਗਾ? ਜਿਹੜਾ ਬੰਦਾ ਚੰਗੇ ਕਰਮ ਕਰ ਰਿਹਾ, ਜੋ ਆਪਣੀ ਨੀਤ ਸੱਚੀ ਦੇ ਨਾਲ ਤੇ ਕੋਈ ਵੀ ਮਨ ਦੇ ਵਿੱਚ ਮੈਲ ਰੱਖੇ ਬਿਨਾਂ ਕਿਸੇ ਵੀ ਤਰ੍ਹਾਂ ਦਾ ਕਰਮ ਕਿਰਤ ਕਰ ਰਿਹਾ ਵਾ, ਉਹਨੂੰ ਫਲ ਜ਼ਰੂਰ ਮਿਲਣਾ। ਕਿਸੇ ਨੂੰ ਪਹਿਲਾਂ ਮਿਲ ਜਾਣਾ, ਕਿਸੇ ਨੂੰ ਦੇਰ ਦੇ ਨਾਲ ਮਿਲਣਾ। ਸੋ ਕਈ ਵਾਰ ਆਪਾਂ ਕਹਿ ਦਿੰਦੇ ਹੁੰਦੇ ਹਾਂ ਨਾ, ਬਹੁਤ ਮਿਹਨਤ ਕਰ ਲਈ, ਕੁਝ ਨਹੀਂ ਮਿਲਿਆ, ਪਰ ਜ਼ਰੂਰ ਮਿਲਦਾ ਜੇ ਆਪਾਂ ਸਹੀ ਨੀਤ ਜਾਰੀ ਰੱਖਾਂਗੇ, ਜੇ ਆਪਾਂ ਅੱਕ ਕੇ ਗਲਤ ਜਿਹੜੇ ਰਾਹ ਵਾ ਉਹ ਨਹੀਂ ਅਪਣਾਵਾਂਗੇ, ਤਾਂ ਉਹ ਪਰਮਾਤਮਾ ਤੁਹਾਨੂੰ ਇੱਕ ਕਈ ਵਾਰ ਨਾ ਪਰਖ ਰਿਹਾ ਹੁੰਦਾ ਵਾ। ਜੇ ਤੁਸੀਂ ਮਿਹਨਤ ਕਰੀ ਜਾਂਦੇ ਹੋ, ਉਹਦੇ ਰਿਜ਼ਲਟ ਨਹੀਂ ਮਿਲ ਰਹੇ, ਤਾਂ ਸਬਰ ਰੱਖਿਆ ਕਰੋ, ਉੱਤੇ ਭਰੋਸਾ ਰੱਖਿਆ ਕਰੋ। ਉਹ ਤੁਹਾਡਾ ਐਗਜ਼ਾਮ ਲੈ ਰਿਹਾ ਹੁੰਦਾ ਕਿ ਤੁਸੀਂ ਕਿੰਨੇ ਕੁ ਜੋਗੇ ਹੋ। ਫਿਰ ਤੁਹਾਨੂੰ ਇੱਕਦਮ ਕੁਝ ਵੱਡਾ ਉਹ ਜ਼ਰੂਰ ਦੇਊਗਾ ਜੇ ਤੁਸੀਂ ਉਹ ਸਟੇਜ ਨੂੰ ਪਾਰ ਕਰ ਗਏ, ਇਹ ਯਕੀਨ ਰੱਖਿਓ। ਤੇ ਜਿਹੜੇ ਲੋਕਾਂ ਨਾਲ ਇਦਾਂ ਹੋਇਆ ਉਹਨਾਂ ਤੋਂ ਪੁੱਛ ਕੇ ਦੇਖ ਲਿਓ, ਤੁਹਾਡੇ ਆਲੇ ਦੁਆਲੇ ਮਿਲ ਜਾਣਗੇ। ਜੇ ਆਲੇ ਦੁਆਲੇ ਨਹੀਂ ਮਿਲਦੇ ਤਾਂ YouTube ਤੇ ਵੀਡੀਓਜ਼ ਤਾਂ ਸਾਰਾ ਕੁਝ ਤੁਹਾਡੇ ਕੋਲ ਆ, ਇੰਟਰਨੈਟ ਤੁਹਾਡੇ ਕੋਲ ਆ, ਲੱਭ ਕੇ ਦੇਖ ਲਿਓ। ਇਹੋ ਜਿਹੀਆਂ ਜਿਹੜੀਆਂ ਸਕਸੈਸ ਸਟੋਰੀਜ਼ ਤੁਹਾਨੂੰ ਜ਼ਰੂਰ ਮਿਲ ਜਾਣਗੀਆਂ। ਬਹੁਤ ਬਹੁਤ ਧੰਨਵਾਦ ਜੀ। ਮੈਂ ਜੇ ਕੋਈ ਵੀ ਗੱਲ ਆਪਣੀ ਔਕਾਤ ਤੋਂ ਜ਼ਿਆਦਾ ਬੋਲੀ ਹੋਵੇ, ਮੈਂ ਖਿਮਾ ਦਾ ਜਾਚਕ ਹਾਂ ਜੀ। ਤੇ ਆਪਣੀ ਤੁਸੀਂ ਰਾਏ ਜ਼ਰੂਰ ਦਿਓ ਕਿ ਇਹ ਗੱਲਾਂ ਸਹੀ ਨੇ ਜਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਇਹ ਐਵੇਂ ਬਸ ਲਿਖੀਆਂ ਹੋਈਆਂ ਹੀ ਗੱਲਾਂ ਨੇ, ਇਹ ਜਿਹੜਾ ਜ਼ਿੰਦਗੀ 'ਚ ਜਦੋਂ ਇੰਪਲੀਮੈਂਟ ਕਰਨ ਤੇ ਆਉਂਦੇ ਆ ਤੇ ਲਾਗੂ ਨਹੀਂ ਹੋ, ਇਹ ਸਹੀ ਨਹੀਂ ਸਾਬਤ ਹੁੰਦੀਆਂ। ਜ਼ਰੂਰ ਵਿਚਾਰ ਦਿਓ। ਬਹੁਤ ਬਹੁਤ ਧੰਨਵਾਦ।